ਟਾਈਮ ਬੋਲਦੇ ਵੀ, ਟਾਈਮ ਬੋਲੀ ਚੱਲਿਓ। ਖੜ ਜਾ ਓਏ ਬਾਈ, ਟਾਈਮ ਬੋਲ ਦਿਆ ਕਰੀ, ਕਹਿੰਦੇ ਆਏ ਕਿਹੜੇ।
ਬੋਲਾਂਗੇ ਬੋਲਾਂਗੇ, ਮੈਂ ਕਿਹੜਾ ਸਾਰਾ
ਇੱਥੇ ਲਾ ਲਓ, ਲਾ ਲਓ, ਪਹਿਲਾਂ ਟਾਈਮ ਲਾ ਲਓ ਇੱਕ ਫੋਨ ਤੇ।
ਬਸ ਹੋ ਗਿਆ।
ਤੁਹਾਡੇ ਗੇੜੇ ਦਾ ਟਾਈਮ ਵੀ ਬੋਲਿਆ ਜਾਊਗਾ ਬਾਈ। ਹਿਸਾਬ ਨਾਲ ਟਕਿਆਈ ਨਾ ਚੱਲੋ ਸਾਰੇ ਜਣੇ। ਰੱਖ ਕੋਲੇ, ਕੋਈ ਨਾ, ਹੱਡ ਲਵੇ ਚੱਲੀ ਜਾਂਦਾਗਾ। ਬਾਈ ਬਣ ਕੇ ਟਰੈਕ ਕਲੀਅਰ ਰੱਖੋ ਯਾਰ।
ਉਹਦਾ ਪਹਿਲਾਂ ਹੌਲੀ ਭੱਜਦਾ।
ਚੱਕੀ ਰੱਖੋ, ਚੱਕੀ ਰੱਖੋ ਮੁੰਡਿਓ, ਸ਼ਾਬਾਸ਼ ਏ, ਸ਼ਾਬਾਸ਼ ਏ। ਖੜਨਾ ਓਏ, ਆ ਪਿੱਛੇ ਖੜਾ ਜਿਹੜਾ, ਰੇਸ ਪੂਰੀ ਕਰਨੀ ਆ, ਚੱਕੀ ਰੱਖ। ਬੈਠਣਾ ਛੋਟੇ ਵੀਰ। ਚੱਕ ਕੇ ਗਿਆਨੀ, ਬਹੁਤ ਵਧੀਆ, ਸ਼ਾਬਾਸ਼ ਏ। ਪਹਿਲਾ ਰਾਉਂਡ 1-7 ਚ ਬਾਈ, 1-7 ਚ ਪਿਆ ਪਹਿਲਾ ਰਾਉਂਡ, ਦੂਜਾ ਸਟਾਰਟ ਆ। ਚੱਲ ਰਸ਼ੀਅਨ ਟੈਂਕ। ਪੱਪੂ ਵੀ ਪੱਪੂ। ਬਈ ਯਾਰ ਟਰੈਕ ਕਲੀਅਰ ਰੱਖੋ ਯਾਰ।
ਉਹ ਆ ਗਿਆ ਉਹ ਦੂਜੇ ਨੰਬਰ ਤੇ।
ਜਿਹੜੇ ਬੰਦੇ ਦਾਬ ਗਏ ਤੇ ਪਿੱਛੇ ਬਹਿ ਗਏ ਬਈ, ਜਮਾ ਫੇਲ ਆ, ਜ਼ੀਰੋ। ਤੁਸੀਂ ਤੁਹਾਨੂੰ ਮੈਂ ਕਹੀ ਨਾ, ਰੇਸ ਤਾਂ ਪੂਰੀ ਕਰੋ ਯਾਰ ਤੁਸੀਂ। ਪਿੱਛੇ ਰਹਿਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਫੇਲ ਹੀ ਹੋ ਗਏ। ਤੁਸੀਂ ਰੇਸ ਤਾਂ ਪੂਰੀ ਕਰੋ ਯਾਰ। ਰਸ਼ੀਆ ਨੇ ਟੈਂਕ ਬੁੱਕਦਾਉਂਦਾ ਡਿੰਪੀ ਕਰਨਾ ਪੈਣਾ। ਗਿਆਨੀ ਗਿਆਨੀ ਭਿੜਦੇ ਆਉਂਦੇ ਆ, ਖੋਖਰ ਵਾਲਾ ਤੇ ਭੈਣੀ ਬਾਘੇ ਵਾਲਾ। ਰਸ਼ੀਆ ਨੇ ਟੈਂਕ ਤੇ ਡਿੰਪੀ ਖੋਖਰ।
ਪਹਿਲਾ ਬੰਦਾ ਦੇਖੀ ਕਿੰਨਾ ਮਗਰ ਰਹਿ ਗਿਆ, ਪੰਜ ਬੰਦੇ ਆ ਗਏ।
Very good, very good Arshdeep ਚੋਟੀਆਂ।
ਚਲੋ ਚਲੋ, ਵੈਰੀ ਗੁੱਡ। ਭੈਣੀ ਵਾਲੇ ਛਾਏ ਪਏ ਆ ਮੁੰਡਿਓ।
ਓਏ ਚੱਲ ਯਾਰ, ਦਬ।
ਚੱਲ ਬਾਈ, ਵੈਰੀ ਗੁੱਡ, ਵੈਰੀ ਗੁੱਡ ਗਿਆਨੀ, ਰੇਸ ਪੂਰੀ ਕਰਨੀ ਆ ਬਾਈ। ਤੀਜਾ ਰਾਉਂਡ ਹੈ, ਤੀਜਾ ਰਾਉਂਡ ਸਟਾਰਟ ਆ ਮੁੰਡਿਓ।
ਤੀਜੇ ਹੀ ਆ।
ਬਾਈ ਰੇਸ ਪੂਰੀ ਕਰ ਦੋ ਯਾਰ, ਤੁਹਾਨੂੰ ਸਾਰਿਆਂ ਨੂੰ ਸਨਮਾਨਿਤ ਕਰਾ ਦੂੰਗਾ। ਚੱਲ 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 ਭੈਣੀ ਵਾਲੋ। ਜਸ਼ਨ ਖੋਖਰ, ਰੇਸ ਪੂਰੀ ਕਰਨੀ ਆ।
ਉਹ ਮੂਹਰੇ ਆ ਝੋਟਾ। ਉਹ ਰਾਜਕੁਮਾਰ ਕਿੱਥੋਂ ਰਾਜਕੁਮਾਰ ਭੱਜ ਲਿਆ ਨੀ ਓਏ।
ਲਾਸਟ ਰਾਉਂਡ ਸ਼ੁਰੂ ਹੋਣ ਵਾਲਾ ਮੁੰਡਿਓ। ਓਏ ਤਾੜੀਆਂ ਮਾਰ ਦੋ ਮੁੰਡਿਆਂ ਲਈ ਮਾਰੀਆਂ ਗਈਆਂ। ਰਾਜਕੁਮਾਰ ਭੈਣੀ ਬਾਘਾ ਮੁੰਡਾ ਬੁੱਕਦੀ ਆਉਂਦਾ, ਉੱਥੇ ਪਤਾ ਲੱਗਦਾ ਬੱਟਾਂ ਦੇ ਜ਼ੋਰ ਦਾ। ਅਰਸ਼ਦੀਪ ਖਿੱਚ ਕੇ ਰੱਖ, ਮੁੰਡਾ ਝੋਨਾ ਲਾ ਕੇ ਆਇਆ ਬਈ, ਝੋਨਾ ਲਾਉਂਦਾ ਲਾਉਂਦਾ ਆਇਆ। 4 ਨੰਬਰ ਰਸ਼ੀਅਨ ਟੈਂਕ, ਟੈਂਕ ਰਸ਼ੀਅਨ ਖਿੱਚੀ ਰੱਖ।
ਖਿੱਚ ਕੇ ਰੱਖ ਓਏ।
ਪਟਿਆਲੇ ਵਾਲੀ ਤਾਂ ਉੱਡਣਾ ਬਹੁਤ ਔਖਾ ਹੈ, ਇੱਥੇ ਪਤਾ ਲੱਗਦਾ ਸਾਲਾਂ ਵਾਲੀ ਮਿਹਨਤ ਦਾ।
ਯਾਰ ਉਹ ਖਿੱਚ ਕੇ ਰੱਖੋ।
ਖਿੱਚ ਕੇ ਬੱਪੂ, ਖਿੱਚ ਕੇ ਰੇਸ ਪੂਰੀ ਕਰਨੀ ਹੈ ਛੋਟੇ ਵੀਰ। ਰੇਸ ਪੂਰੀ ਕਰਨ ਵਾਲੇ ਬੰਦੇ ਨੂੰ ਸਨਮਾਨਿਤ ਕੀਤਾ ਜਾਊਗਾ। ਤਾੜੀਆਂ ਮਾਰੋ ਇਹਨਾਂ ਲਈ ਵੀ। ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਮੁੰਡੇ ਬੁੱਕਦੇ ਆਉਂਦਾ ਲੀਡ ਤੇ, ਲੀਡ ਪਾਉਂਦੇ ਆਉਂਦੇ ਆ ਮੁੰਡੇ। ਨਾ ਟੱਪ ਗਏ। ਖਿੱਚ ਕੇ ਰੱਖੋ, ਖਿੱਚ ਕੇ ਮੁੰਡਿਓ। ਚੱਕ ਕੇ, ਚੱਕ ਕੇ ਰਾਜਕੁਮਾਰ। 5.25, 5.25, 5.25। ਉਂਗਲ ਖੜੀ ਆ ਭੈਣੀ ਵਾਲੇ ਦੀ। ਬਹੁਤ ਵਧੀਆ ਗਿਆਨੀ, ਚੱਕ ਕੇ ਬਈ, ਟਾਈਮ ਚ ਮੁੰਡੇ। ਚੱਕ ਕੇ ਓਏ, ਚੱਕ ਕੇ ਅਰਸ਼ਦੀਪ ਚੋਟੀਆਂ। 4 ਨੰਬਰ ਵਾਲੇ ਮੁੰਡੇ ਨੇ ਬਾਈ ਝੋਨਾ ਲਾਉਂਦਾ ਲਾਉਂਦਾ ਆਇਆ ਇਹ। ਸ਼ਾਬਾਸ਼, ਆ ਜਾ, ਫੜੋ ਸਾਰੇ ਮੁੰਡਿਆਂ ਨੂੰ ਫੜੋ ਜਿਹੜੇ ਰੇਸ ਲਾਈ ਜਾਂਦੇ ਆ। ਚੱਕ ਕੇ ਬਈ, ਖਿੱਚ ਕੇ, ਖਿੱਚ ਕੇ, ਖਿੱਚ ਕੇ ਲਵੀ, ਬਹੁਤ ਵਧੀਆ ਲਾਈ ਜਾਂਦੇ ਆ। ਰਸ਼ੀਅਨ ਦੇ ਟੈਂਕ, ਰਸ਼ੀਅਨ ਦੇ ਟੈਂਕ, ਟੈਂਕ ਡਿੰਪੀ।
ਦੋਹੇ ਗਿਆਨੇ ਜੋ ਖੋਖਰਾ ਬਾਜੀ ਮਾਰ ਗਿਆ। ਆ ਜਾਓ ਜਿਹੜੇ ਪਿੱਛੇ ਆਉਂਦੇ ਸਰ। ਓਏ ਹੈਲੋ, ਉਹ ਵੀ ਉਨੀ ਜ਼ਰੂਰੀ ਹੈ ਬਾਈ, ਖੜੇ ਰਹੋ ਉਹਨਾਂ ਲਈ। ਓਏ ਟਰੈਕ ਕਲੀਅਰ ਰੱਖੋ ਬਾਈ ਯਾਰ, ਪਰੇ ਹੋ ਜਾਓ ਯਾਰ। ਪੱਪੂ, ਓਏ ਮਾੜੀ ਮੋਟੀ ਤਾੜੀ ਤੂੜੀ ਮਾਰ ਦਿਆ ਕਰੋ। ਆ ਜਾਓ ਬਾਈ, ਆ ਜਾਓ, ਖਿੱਚ ਕੇ ਖਿੱਚ ਕੇ, ਸ਼ਾਬਾਸ਼। ਓ ਬਾਈ ਤਾੜੀ ਮਾਰੋ ਯਾਰ, ਇਹਨਾਂ ਨੇ ਰੇਸ ਪੂਰੀ ਕਰੀ ਹੈਗੀ। ਓਏ ਲਿਆ ਬਾਈ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਮੁੰਡੇ ਨੂੰ ਯਾਰ, ਐਪਰੀਸ਼ੀਏਟ ਕਰੋ ਯਾਰ। ਖਿੱਚ ਕੇ ਬਾਈ, ਖਿੱਚ ਕੇ ਰੇਸ ਪੂਰੀ ਕਰ। ਸ਼ਾਬਾਸ਼ ਏ, ਸ਼ਾਬਾਸ਼ ਏ, ਬਹੁਤ ਵਧੀਆ ਬਾਈ, ਰੇਸ ਪੂਰੀ ਕਰੋ ਬਾਈ। ਬਾਈ ਟਰੈਕ ਕਲੀਅਰ ਰੱਖੋ ਯਾਰ। ਬਾਈ ਮੁੰਡੇ ਹਜੇ ਆਈ ਜਾਂਦੇ ਆ ਯਾਰ। ਬਾਈ ਮੰਨ ਕੇ ਯਾਰ ਤਾੜੀਆਂ ਮਾਰ ਦੋ, ਜਵਾਕਾਂ ਨੇ ਰੇਸ ਪੂਰੀ ਕਰੀ ਆ ਯਾਰ। ਰੇਸ ਪੂਰੀ ਕਰਨੀ ਬਹੁਤ ਔਖੀ ਹੈਗੀ। 1600 ਬੜਾ ਵੱਡਾ ਦਿਲ ਚਾਹੀਦਾ, ਬੜਾ ਵੱਡਾ ਭੱਜਣ ਲਈ ਇਹਨਾਂ 'ਚ। ਹੋ ਗਏ ਪੂਰੇ ਸਾਰੇ? ਪੂਰਾ ਆ ਜਾਓ ਰੇਸ।